एनिमल मूवी में है ये दो। एनिमल मूवी में, लीशियस चिकन के ऐड में, ग्लूकॉन डी में, सारी एड्स में।
ਸਫ਼ਰ ਦੇ ਦੌਰਾਨ ਪਹਾੜਾਂ ਦੇ ਵਿੱਚ ਕਿੰਨੀ ਪਿਆਰੀ ਲੱਗ ਰਹੀ ਹੈ, ਗ੍ਰੀਨ ਤੇ ਔਰੇਂਜ ਤੇ ਰੈੱਡ ਦਾ ਕੰਬੀਨੇਸ਼ਨ।
ਦੇਖ ਲਓ ਪੁਲ ਨੂੰ। ਦੋਸਤੋ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੇ ਅਸੀਂ ਚੱਲੇ ਹੁਣ ਗੁਰਦੁਆਰਾ ਸਾਹਿਬ। ਸੱਤ ਵਜਣੇ ਵਾਲੇ ਨੇ, ਦਸ ਮਿੰਟ ਨੇ। ਹੁਣ ਨੀਚੇ ਵੱਲ ਚੱਲਦੇ ਆ। ਕੱਲ ਤਾਂ ਮੌਸਮ ਬਹੁਤ ਖਰਾਬ ਸੀ, ਮੌਸਮ ਇੰਨਾ ਖਰਾਬ ਸੀਗਾ ਕਿ ਸਨੋ ਕਿੰਨੀ ਪੈ ਗਈ ਪਹਾੜਾਂ ਤੇ, ਦੇਖ ਲਓ ਉੱਪਰ ਵਾਧੂ ਸਨੋ ਪੈ ਗਈ। ਤੇ ਥੱਕੇ ਵੀ ਕਾਫੀ ਸੀਗੇ। ਸਿੱਧਾ ਕੇ ਕਮਰੇ 'ਚ ਚਾਰ ਕੁ ਵਜੇ ਆ ਕੇ ਪੈ ਗਏ ਸੀਗੇ ਅਸੀਂ, ਤੇ ਉਸ ਤੋਂ ਬਾਅਦ ਪ੍ਰਸ਼ਾਦਾ ਲੈ ਕੇ ਸੋ ਗਏ ਸੀਗੇ। ਤੇ ਹੁਣ ਉੱਠੇ ਆ ਤੇ ਹੁਣ ਚੱਲੇ ਆ ਮੱਥਾ ਟੇਕਣ, ਤੇ ਆਓ ਤੁਹਾਨੂੰ ਲੈ ਚੱਲੀਏ ਗੁਰਦੁਆਰਾ ਸਾਹਿਬ। ਮੈਂ ਹਾਲੇ ਵੀ ਦੁਨੀਆ ਜਾ ਰਹੀ, ਦੇਖ ਲੈ। ਪ੍ਰਸ਼ਾਦ ਲੈ ਬਾਬਾ ਜੀ ਦਾ। ਲਓ ਜੀ, ਚਾਹ ਦਾ ਲੰਗਰ ਲਈਏ ਹੈਂ।
ਹਾਂ, ਚਾਹ।
ਆ ਦੇਖ ਲੈ, ਚਾਹ ਲਿਆਂਦੇ, ਚਾਹ ਗਰਮਾ ਗਰਮ ਚਾਹ।
ਕਿੰਨੀ ਚਾਹੀਦੀ?
ਚੱਲ ਚੱਲ ਚਾਣ ਦੇ ਬਸ। ਚਾਹ ਪੀ ਲਿੱਤੀ
ਚਲਾਓ ਜਮਨਾ ਤੇ ਆਹ।
ਤੇ ਹੁਣ ਚੱਲੀਏ। ਉਹ ਚੱਲਦਾ ਸਭ ਕੁਝ। ਇਹ ਹੈਗਾ ਬਾਬਾ ਮੋਦਨ ਸਿੰਘ ਜੀ ਦਾ ਰਹਿਣ ਵਾਲਾ ਸਥਾਨ। ਹਾਲੇ ਵੀ ਦੇਖ ਲੈ, ਐਨ ਹਰਿਆ ਭਰਿਆ ਪਿਆ ਪੇੜ ਉੱਨੀ ਸੌ ਸੈਂਤੀ ਤੋਂ। ਵਿੱਚ ਦੇ ਪੇੜ ਖਾਲੀ ਹੈ, ਉੱਪਰ ਤੇ ਹਰਿਆ ਭਰਿਆ। ਇੱਥੇ ਰਹਿੰਦੇ ਰੋਜ਼, ਅਸੀਂ ਤਾਂ ਕਹਿੰਦੇ ਠੰਡ ਲੱਗਦੀ। ਚਲੋ
ਇਸ ਤੋਂ ਇਲਾਵਾ ਕੁਝ ਨਹੀਂ ਸੀ ਇੱਥੇ।
ਜਾਓ ਮੇਰੇ ਪ੍ਰਭੂ। ਤੇ ਰਾਤੀ ਰੁਕੇ ਸੀਗੇ ਅਸੀਂ ਜਿਹੜਾ ਹੋਟਲ ਆਪਣਾ, ਰੂਮ ਵੀ ਠੀਕ ਮਿਲ ਗਿਆ ਵਧੀਆ, ਚਾਰ ਬੰਦੇ ਸੋ ਗਏ। ਇਹ ਵਾਲਾ ਸੀਗਾ ਰੂਮ ਅਵੇਲੇਬਲ, ਇੱਥੇ ਤਾਂ ਮਾਲਕ ਗਾਇਬ ਹੈ। ਤੇ ਇਹ ਸੀਗੀ ਸਾਡੇ ਰੂਮ ਦੀ ਕੁਝ ਪੋਜੀਸ਼ਨ। ਦੇਖਿਆ ਕਿਆ ਆਪੜਾ ਤਫੜੀ ਮਚੀ ਵੀ ਰੂਮ ਦੀ।
ਬਾਈ ਇੱਥੇ ਰੱਖਿਆ ਦੇਖੋ।
ਪਰ ਨਿੱਘਾ ਰੂਮ ਸੀਗਾ, ਠੀਕ ਸੀ,
ਨਜ਼ਾਰਾ ਆਇਆ ਰਾਤ ਨੂੰ ਸੌਣ ਦਾ ਉਰੇ, ਨਜ਼ਾਰਾ ਪੂਰਾ ਆਇਆ।
ਨਜ਼ਾਰਾ ਪੂਰਾ ਆਇਆ। ਚਲੋ
ਪਰ ਮੈਂ ਨਹੀਂ, ਮੈਨੂੰ ਨਜ਼ਾਰਾ ਨਹੀਂ ਆਇਆ, ਮੈਂ ਇਹਦੇ ਵਿੱਚ ਪਿਆ।
ਇਹ ਤੇਰੀ ਗਲਤੀ ਹੈ, ਤੇਰੇ ਕਰਮ ਹੈ ਇਹ, ਕਰਮੇ ਦੇ ਕਰਮ। ਤੇ ਹੁਣ ਆਪਾਂ ਜਾ ਰਹੇ ਨੀਚੇ ਵੱਲ ਤੇ ਤੁਹਾਨੂੰ ਮਿਲਦਾ ਸਫ਼ਰ 'ਚ। ਲੱਗਿਆ ਨਿਕਲਣ ਲੱਗ ਗਿਆ ਲਾਕਡਾਊਨ। ਕਮਰਾ ਨੰਬਰ ਦੋ ਤੇ ਕਮਰਾ ਸਾਨੂੰ ਬਹੁਤ ਵਧੀਆ ਰੇਟ ਤੇ ਮਿਲ ਗਿਆ, ਪੰਦਰਾਂ ਸੌ ਤੋਂ ਨੌ ਸੌ ਤੋਂ ਸਿੱਧਾ ਡਿਸਕਾਊਂਟ ਛੇ ਸੌ, ਚਾਰ ਬੰਦਿਆਂ ਦਾ। ਲੈ ਭਾਈ ਚਾਬੀ ਜੀ ਸਰ।
ਤੇ ਹੁਣ ਜਾ ਰਹੇ ਆਪਾਂ ਥੱਲੇ ਵੱਲ। ਸੰਨੀ ਹੁਣੀ ਗਏ ਨੇ ਗੁਰਦੁਆਰਾ ਸਾਹਿਬ ਪਾਣੀ ਭਰਨ।
हम भी निकल रहे हैं पाँच मिनट में, आ जाओ आ जाओ।
ਦੁਬਾਰਾ ਪਤਾ ਨਹੀਂ ਕਦ ਹੋਣਾ ਇਸ ਸਫ਼ਰ ਤੇ। ਜੀ ਜਨਾਬ, ਇਹ ਹੈਗਾ ਕੇਰਾ ਸਾਹਿਬ, ਬਹੁਤ ਲੇਟ ਉੱਠਦੇ ਨੇ ਸਵੇਰੇ ਸਵੇਰੇ।
ਲੇਟ ਨਹੀਂ ਬਾਈ ਜੀ, ਸਭ ਤੋਂ ਸਾਢੇ ਚਾਰ ਵਜੇ ਦਾ ਉੱਠਿਆ ਵਾਂ।
ਹੁਣ ਦਿਖ ਤਾਂ ਸਾਨੂੰ ਹੁਣ ਰਿਹਾ।
ਤੁਸੀਂ ਰਾਖੀ ਟੈਲੀਫੋਨ ਦੇਖੋ ਆਪਣਾ।
ਖਾਲੀ ਪੇਟ ਦਵਾਈਆਂ ਖਾਈਆਂ ਫਿਰਦੇ ਨੇ ਇਹ ਸਾਡੇ ਵਾਲੇ। ਆਹ ਤਾਂ ਲੱਤਾਂ ਦੁਖ ਰਹੀਆਂ ਕਹਿੰਦਾ ਮੇਰੀ, ਦਵਾਈ ਦਾ ਅਸਰ ਤਾਂ ਹੁਣ ਉਤਰ ਗਿਆ ਸਵੇਰੇ, ਰਾਤ ਖਾਈ ਨਹੀਂ। ਆ ਜਾ ਚਾਹ ਦੀ ਪਿਆਲੀ ਇੱਕ ਵਾਰੀ ਹੋਰ। ਇੱਥੇ ਜਿੰਨੇ ਬੰਦੇ ਨੇ ਸਭ ਨੇ ਜੈਕਟਾਂ ਪਾਈਆਂ ਹੋਈਆਂ, ਬਸ ਮੈਂ ਹੀ ਅੱਧੀ ਮਾਂ 'ਚ ਆ, ਇੰਨੀ ਠੰਡ ਹੈ। ਦੇਖ ਲਓ ਕੋਈ ਦਿਖਦਾ ਆ, ਕਰਮਾਂ ਦੇ ਕਿੰਨਾ ਪੈਕ ਹੋਇਆ ਪਿਆ। ਬਾਕੀ ਇੱਕ ਵਾਰ ਚਾਹ ਹੋਰ ਪੀਣ ਲੱਗੇ ਆ ਤੇ ਨਿਕਲਦੇ ਫਿਰ ਅੱਗੇ ਵਾਹਿਗੁਰੂ ਦਾ ਨਾਮ ਲੈ ਕੇ।
ਇਹ ਬਾਕਰ ਆ ਗਿਆ ਥਾ,
ਆਦਾ ਆਪਣੀ ਯਾਰੀ।
ਡੈਡੀ ਕਹਾਂ ਹੈ? ਆ ਗਏ?
ਇਹ ਬਾਕਰ ਆ ਗਿਆ ਥਾ ਜੀ। ਉਹ ਜੋ ਛੋਟੇ ਵਾਲਾ, ਛੋਟੇ
ਅੱਛਾ, ਦੋਵੇਂ ਭਾਈ ਭਾਈ ਇੱਕ ਸੇਮ ਹੈ, ਰਾਮ ਸ਼ਾਮ।
ਆ, ਛੋਟੇ ਵਾਲਾ ਆ ਜਾ ਇਧਰ ਆ ਇਧਰ।
ਭਲਵਾਨੀ ਕਰਦੇ ਲੱਗਦਾ ਇੱਕੋ ਲੈਣ
ना ना, कहाँ से आए हो? फरीदाबाद। पैदल यात्रा की सारी, बहुत अच्छी बात। क्या नाम क्या है? द्रोड़ तन्वे, बहुत अच्छे नाम है आपके।
ਤੰਨੇ।
चलो ठीक है,
ਉਹਨੇ ਟੀਵੀ 'ਚ ਦੇਖਿਓ
ਚੱਕੋ ਸਾਬੀ ਫੜਾ ਉਹ ਸਾਬੀ।
देख लेना टीवी में, एनिमल मूवी में है ये दो। एनिमल मूवी में लीशियस चिकन के ऐड में, ग्लूकॉन डी में, सारी एड्स में।
ओके।
अभी मुक्ति मूवी आ रही है, उसमें भी है दोनों के।
मुक्ति मूवी,
मर्डर केस हुआ है, वो एक स्टोरी है।
चलो
अमेज़न के ऐड में भी है।
ਆ ਵੀ ਹੈ ਜੀ ਚਾਰ ਸੌ ਵੀਹ ਮਾ ਫੈਮਿਲੀ, ਚਾਰ ਸੌ ਵੀਹ ਮਾ ਆਈ
ਚਲੋ। ਚਾਰ ਸੌ ਵੀਹ ਪੰਜਾਬੀ ਜੋ ਹੈ ਇਸਮੇਂ ਹੈ
<laughs>
ਸੱਚੀ ਜੀ।
ਚਾਰ ਸੌ ਵੀਹ।
ਠੀਕ ਹੈ ਮੈਮ, thank you. ਉਹ ਕਿੱਥੇ ਰਹਿ ਗਏ ਹੁਣ?
ਆਈ ਜਾਣਾ ਉਹਨਾਂ।
ਸਾਡੇ ਵਾਲਾ ਵੀ ਤਾਂ ਹੈ ਵਿੱਚ, ਸਾਡੇ ਵਾਲਾ ਵੀ ਤਾਂ ਹੈ।
ਹੂੰ ਸਨੀ ਉਹ ਆਇਆ।
ਕਰਾ ਹੋਈ ਹੋਣਾ ਖਾਣੀਆਂ।
ਮਾਂ ਜਾਈਆਂ ਸ਼ਕਲਾਂ ਹੋਈ ਉਹਦਾ ਰਸਨਾ ਮਾ ਤਾਂ ਆਣੀ ਤੇ ਅਜੇ ਇਹ ਪੀਜ਼ਾ ਬਰਗਰ ਮਾ ਵੀ ਹੋਣੇ ਮੁੰਡੇ।
ਹੋਰ ਜੀ ਉਹ ਉਹ ਚ ਹੈਗੇ ਐਨੀਮਲ ਚ ਛੋਟੇ ਛੋਟੇ ਜਿਹੇ ਘੁੰਮਦੇ ਹੁੰਦੇ,
ਹਾਂ ਹਾਂ ਵਧੀਆ, ਸੋਹਣੇ ਵੀ ਵਿਚਾਰੇ, ਛੋਟੇ ਛੋਟੇ ਜਿਹੇ ਗੋਲੂ ਮੋਲੂ ਜਿਹੇ
ਗੋਲ ਗੋਲ ਜਿਹੇ ਪ- ਪਹਿਲਵਾਨੀ ਕਰਵਾਵੇ ਤੇ।
ਹੈਂ।
ਕਿੰਨੇ ਦਾ ਵੇਚਣਾ?
ਦੋ ਲੱਖ ਦਾ ਘੋੜਾ ਕਿਹੜਾ ਲੈ ਰਿਹਾ ਘੋੜਾ ਸਟੇਸ਼ਨ। ਚੋਬਰ ਚੋਬਰ ਬਣਿਆ ਪਿਆ ਮੇਰਾ, ਮੈਨੂੰ ਪਤਾ ਹੈ ਹੀ ਨਹੀਂ।
ਆਓ ਉੱਪਰ ਕੁਛ ਡੌਲਾ ਦਿਖਾਣਾ, ਡੌਲਾ ਕਰਕੇ ਸੋਲਾਂ ਦਾ।
ਉਹ ਪਤਾ ਕਿਆ ਏ, ਜੈਕਟ ਭੁੱਲਿਆ ਏ, ਹੁਣ ਹੈ ਕੁਝ ਨਹੀਂ।
ਹਾਂਜੀ।
ਇਹ ਹੈ ਪਰਸੋਂ ਨਾਈਟ ਵਿਊ, ਜਦੋਂ ਆ ਰਹੇ ਸੀਗੇ ਅਸੀਂ ਤੇ ਹਨੇਰਾ ਪਿਆ ਸੀਗਾ ਇੱਥੇ ਪੂਰਾ।
ਡੰਡਾ ਰਹਿ ਗਿਆ ਮੇਰਾ, ਸਾਡਾ ਹਥਿਆਰ ਰਹਿ ਗਿਆ ਜੀ।
ਮਾਨਾ ਤਾਂ ਰੁਕ ਕੇ ਚੱਲ ਕੇ ਫਿਰ ਰਿਸ਼ੀਕੇਸ਼ ਰੁਕੂਗੇ।
ਹਾਂ, ਐ ਹੋ ਜਾਂਦਾ ਜੇ ਮਾਣਾ ਤੇ ਤੂੰ ਇੱਧਰ ਨੂੰ ਤੁਰੂਗਾ ਨਾ ਰਿਸ਼ੀਕੇਸ਼ ਦਾ, ਹਨੇਰਾ ਪੈ ਜਾਂਦਾ, ਬਹੁਤ ਥਕਾਵਟ ਹੁੰਦੀ ਸਰੀਰ ਨੂੰ।
ਬਹੁਤ ਦੂਰ ਹੈ, ਪੰਡਤਾਂ ਕੇ ਲੰਗਰ ਤੱਕ ਨਹੀਂ ਪਹੁੰਚ।
ਨਹੀਂ,
ਧਾਰੀ ਦੇਵੀ ਮੰਦਿਰ, ਧਾਰੀ ਦੇਵੀ ਮੰਦਿਰ ਨਹੀਂ ਜਾਣਾ, ਫਿਰ ਜੋਸ਼ੀ ਮਠ ਨਹੀਂ ਜਾਣਾ,
ਉਹ ਰਸਤੇ 'ਚ ਮੱਥਾ ਟੇਕ ਕੇ ਜਾਵਾਂਗੇ। ਉਹ ਤਾਂ ਰਸਤੇ ਤੇ ਆ, ਉਹਦੇ ਆਪਾਂ ਸਟੇ ਥੋੜੀ ਨਾ ਕਰਨੀ ਹੈ।
ਫਿਰ ਟਾਈਮ ਤਾਂ ਚਾਹੀਦਾ ਜੀ।
ਤਾਂ ਕਹਿੰਦੇ ਜੇ ਆਪਾਂ ਰਾਤ ਮਾਣਾ ਕਰ ਲੈਂਦੇ ਹਾਂ ਤਾਂ ਸਵੇਰੇ ਸਾਜਰੇ ਤੁਰ ਸਕਦੇ ਆ ਨਾ, ਠੀਕ ਨੀ?
ਆ ਜਾਓ ਬਾਪ ਬੇਟਾ, ਚਲੋ ਸਹੀ ਹੈ ਵੀ। ਇਹ ਵੀ ਗਲੇਸ਼ੀਅਰ ਵਾਲੀ ਥਾਂ ਹੈ, ਪਰ ਗਲੇਸ਼ੀਅਰ ਨਹੀਂ ਹੈ ਇਸ ਟਾਈਮ, ਤਾਂ ਨਿਬੜ ਚੁੱਕਾ ਤਾਮ ਚਾਮ ਗਲੇਸ਼ੀਅਰ ਵਾਲਾ ਤਾਂ, ਪਰ ਵਾਧੂ ਬਰਫ਼ ਪੈ ਲਈ। ਬਸ ਫੋਟੋਆਂ ਖਿੱਚਦੇ ਜਾ ਰਹੇ ਹਾਂ। चल रहा है चल रहा है चल रहा है। इस Channel को क्लिक कर लो, Channel को यूट्यूब पे। करण, ये भाई करण है यहाँ के ओनर है दुकान के। चलो ਕਿਹੜੀ ਜਗ੍ਹਾ ਤੋਂ ਭੈਣ ਜੀ?
ਨਾਗਪੁਰ ਤੋਂ। ਵਲੌਗ ਬਣਾਉਂਦੇ ਹੋ ਕੀ?
ਨਾਗਪੁਰ ਤੋਂ ਹੈ ਜੀ ਇਹ। ਹਾਂ, ਵਲੌਗ ਬਣਾਉਂਦੇ ਜੀ।
ਮੇਰਾ ਵੀ ਵਲੌਗ ਬਣਾਉਂਦੀ ਹਾਂ ਮੈਂ YouTube ਤੇ ਵੀ ਔਰ ਮੇਰਾ ਇੰਸਟਾ ਤੇ ਵੀ ਹੈਗਾ ਹੈ। ਮੇਰਾ Life with Inderjit Malli YouTube channel ਔਰ ਕੌਰ ਕੌਰ ਨੌਂ ਦੋ ਚਾਰ ਚਾਰ ਮੇਰਾ ਇੰਸਟਾ ਦੀ ਆਈਡੀ ਹੈਗੀ।
ਇਹ ਹੈ ਜੀ ਉਹ ਪਵਿੱਤਰ ਜਲ ਸਥਲ, ਬਹੁਤ ਸ਼ੁੱਧ ਪਾਣੀ ਹੈ ਇੱਥੇ ਦਾ, ਜੜੀ ਬੂਟੀਆਂ ਵਾਲਾ। ਫਿਲਹਾਲ ਤਾਂ ਪਿਆਸ ਹੈ ਨਹੀਂ। ਇਹ ਮੁੰਡੇ ਮਿਲੇ, ਕਿੱਦਾਂ ਲੱਗ ਰਿਹਾ ਭਾਜੀ?
ਬਹੁਤ ਵਧੀਆ ਭਾਈ।
ਠੀਕ ਠਾਕ ਹੈ, ਤਬੀਅਤ ਠੀਕ ਠਾਕ ਹੈ ਨਾ?
ਹਾਂਜੀ ਹਾਂ।
ਆਪਣਾ ਆਰਾਮ ਨਾਲ ਚੱਲਦੇ ਰਹੋ, ਬਹਿ ਬਹਿ ਕੇ ਜਾਇਓ, ਤੁਹਾਨੂੰ ਜਾਣ ਦਾ ਉੱਪਰ ਸਵੇਰੇ ਹੀ ਪੈਣਾ। ਕੀ ਨਾਮ ਹੈ ਭਾਈ ਆਪਣਾ?
ਪ੍ਰਿੰਸਪ੍ਰੀਤ ਸਿੰਘ। ਖੁਸ਼ਪ੍ਰੀਤ ਸਿੰਘ।
ਖੁਸ਼ਪ੍ਰੀਤ ਸਿੰਘ, ਕਿਆ ਬਾਤ ਹੈ। ਚਲੋ ਠੀਕ ਹੈ ਵੀਰੇ, ਧੰਨਵਾਦ।
ਠੀਕ ਹੈ ਵੀਰੇ, ਓਕੇ ਵੀਰ।
ਲਓ ਜੀ, ਮੁੰਡੇ ਮਿਲਿਆ ਸਾਨੂੰ ਅੰਮ੍ਰਿਤਸਰ ਤੋਂ, ਰੈਸਟ ਕਰਦੇ, ਸਾਹ ਜੋੜਦੇ ਤੇ ਚੱਲਦੇ ਹਾਂ। ਆਪਣੀ ਆਪਣੀ ਟੀਮ ਤਾਂ ਅੱਗੇ ਚਲੇਗੀ ਯਾਰ, ਥੱਲੇ ਵੱਲ ਨੂੰ।
ਉੱਥੇ ਬਹਿ, ਉੱਥੇ ਬਹਿ ਜਾ, ਆ ਜਾਣਾ।
ਉਰੇ ਬਹਿ ਜਾਓ ਨਾ, ਆ ਜਾਂਦਾ। ਨੀਚੇ ਵਾਲੇ ਰਸਤੇ ਤੋਂ ਜਾ ਰਹੇ ਹੁਣ, ਆਏ ਉੱਪਰ ਵਾਲੇ ਪੁਲ ਤੋਂ ਸੀਗੇ। ਨੀਚੇ ਵਾਲੇ ਏਰੀਏ ਤੇ ਵੀ ਹੈਗੀਆਂ ਦੁਕਾਨਾਂ। ਮੌਸਮ ਖੁੱਲ ਗਿਆ ਹੁਣ ਤੇ ਸਾਡੀ ਫੌਜ ਦਿਖ ਨਹੀਂ ਰਹੀ ਹਲੇ ਕਿਤੇ। ਤੇ ਚੱਲਦੇ ਆਂ ਢਾਬੇ ਤੇ, ਹੁਣ ਢਾਬੇ ਤੇ ਖਾਂਦੇ ਆਂ ਪਰਾਂਠੇ। ਬਸ ਸੰਨੀ ਮਿਲਿਆ ਇੱਥੇ ਬੈਠਿਆ, ਹੋਰ ਕੋਈ ਨਹੀਂ ਹੈ, ਬਾਕੀ ਤਾਂ ਫਰਾਰ ਹੋ ਗਏ ਸਾਰੇ। ਮੈਂ ਪਰੌਂਠਾ ਖਾਣ ਲੱਗਾ, ਭੁੱਖ ਬਹੁਤ ਲੱਗੀ ਹੈ, ਸਵੇਰ ਦਾ ਖਾਇਆ ਕੁਛ ਨਹੀਂ ਹੈ। ਆ ਗਿਆ ਜੀ ਪਰੌਂਠਾ ਆਪਣਾ ਤੰਦੂਰੀ ਤੇ ਲੱਗੇ ਖਾਣ। ਪਹੁੰਚ ਗਿਆ ਜੀ ਝਰਨੇ ਵਾਲੇ ਸਥਾਨ ਤੇ। ਸੈਲਫੀਆਂ ਹੋ ਰਹੀਆਂ ਨੇ, ਦਬਾ ਕੇ ਕੰਮ ਲੱਗੇ ਸਾਰੇ। ਹਾਂ, ਰੇਤਾ ਮਾਰਿਆ।
ਬਹੁਤ ਠੰਡੀ ਠੰਡੀ ਜਗ੍ਹਾ, ਆਨੰਦ ਮਾਣ ਜਗ੍ਹਾ ਇਹ, ਪਰ ਇੱਥੇ ਪੁਲਿਸ ਵਾਲੇ ਰੁਕਣ ਨਹੀਂ ਦਿੰਦੇ, ਬਸ ਆਹ ਚੱਕਰ ਪੈ ਜਾਂਦਾ ਥੋੜਾ, ਨਹੀਂ ਤਾਂ ਜਿੱਦਾਂ ਮਰਜ਼ੀ ਦੇ ਫੋਟੋ ਖਿਚਾਈ ਜਾਓ। ਇਹ ਦੇਖ ਸ਼ੇਰੂ, ਬਲੈਕਬੈਰੀ। ਪਰੌਂਠਾ ਖਾ ਲਿਆ, ਬਹੁਤ ਸਵਾਦ ਆਇਆ ਪਰੌਂਠਾ। ਪਰੌਂਠਾ ਪੈ ਗਿਆ ਸਾਨੂੰ ਦੋ ਸੌ ਰੁਪਏ ਦਾ ਦੋਨਾਂ ਨੂੰ, ਚਾਹ ਦੇ ਪਰੌਂਠਾ। ਹਾਂ, ਚੱਟਾਨਾਂ ਕਿੱਡੀਆਂ ਕਿੱਡੀਆਂ ਪਈਆਂ ਇੱਥੇ, ਤੇ ਪਾਣੀ ਦਾ ਫਲੋ ਛਾਲਾਂ ਮਾਰ, ਸਾਹਮਣੇ ਪੈ ਰਹੀ ਬਰਫ਼, ਉਹ ਉਹਦੇ ਬਰਫ਼ ਕਿੰਨੀ ਪੈ ਰਹੀ।
ਸਫ਼ਰ ਦੇ ਦੌਰਾਨ ਪਹਾੜਾਂ ਦੇ ਵਿੱਚ ਕਿੰਨੀ ਪਿਆਰੀ ਲੱਗ ਰਹੀ ਹੈ, ਗ੍ਰੀਨ ਤੇ ਔਰੇਂਜ ਤੇ ਰੈੱਡ ਦਾ ਕੰਬੀਨੇਸ਼ਨ। ਜੇ ਕਿਸੇ ਨੂੰ ਕੁਝ ਪਤਾ ਤਾਂ ਦੱਸੋ। ਇਹ ਸਿਰਫ ਬਲੈਕ ਐਨਕ 'ਚ ਹੀ ਦਿਖ ਰਿਹਾ ਜ਼ਿਆਦਾਤਰ। ਬਹੁਤ ਹੀ ਅਦਭੁਤ ਨਜ਼ਾਰਾ ਹੈ, ਨਾ ਕਦੀ ਦਿਖਿਆ ਨਾ ਦਿਖਣਾ ਹੈ ਸਾਨੂੰ ਜਲਦੀ।
ਅਸੀਂ ਹੈਗੇ ਆ ਬੁੰਡਾਰ ਗਾਉਂ 'ਚ ਤੇ ਬਹੁਤ ਹੀ ਅਦਭੁਤ ਨਜ਼ਾਰਾ ਜੋ ਦੇਖ ਕੇ ਅਸੀਂ ਪਹਾੜਾਂ ਪਹਾੜਾਂ 'ਚ ਨਹੀਂ ਬੱਦਲਾਂ 'ਚ, ਤੇ ਸਾਡੀ ਸੰਗਤਾਂ ਅੱਗੇ ਅੱਗੇ ਫਰਾਰ ਹੋ ਗਈਆਂ, ਪਤਾ ਨਹੀਂ ਕਿੱਧਰ ਨੂੰ ਪਹੁੰਚ ਗਏ ਹੋਣੇ ਨੀਚੇ, ਮੈਂ ਕਹਿੰਦਾ ਜਾਂ ਪਰੌਂਠੇ ਵਾਲੇ ਬੈਠੇ ਹੋਣੇ। ਗੁਲਾਬ ਦੇਖੋ ਕਿੰਨਾ ਲੱਗਿਆ ਹੋਇਆ। ਗੁਲਾਬ ਦੇਖ ਲੈ, ਬਹੁਤ ਹੀ ਸ਼ਾਂਤਮਈ ਇਲਾਕਾ।
ਦਿੱਕਤ ਨਹੀਂ, ਬੋਲਾਂਗੇ, ਕੋਈ ਦਿੱਕਤ।
ਕਿਹੜੀ ਜਗ੍ਹਾ ਤੋਂ? ਅੱਛਾ, ਹਾਂ ਹਾਂ ਚਾਲੂ ਹੈ ਤਾਂ।
ਚਾਲੂ ਏ। ਨਾਮ ਜੱਸ ਗਿੱਲ ਭਾਈ।
ਹਾਂਜੀ ਵੀਰੇ।
ਅਸੀਂ ਬਾਬਾ ਜੀ ਸਤਾਈ ਤਰੀਕ ਚੱਲੇ ਹਾਂ। ਉਧਰੋਂ ਪਹਿਲਾਂ ਮਣੀਕਰਨ ਸਾਹਿਬ ਗਏ, ਫਿਰ ਮਨਾਲੀ ਗਏ, ਉਧਰੋਂ ਫਿਰ ਸਿੱਧਾ ਰਿਸ਼- ਪੌਂਟਾ ਸਾਹਿਬ ਰੁਕੇ ਰਾਤ, ਫਿਰ ਇੱਥੇ ਰਿਸ਼ੀਕੇਸ਼ ਆ ਗਏ।
ਅੱਛਾ,
ਹੁਣ ਮੈਂ ਮੋਹਾਲੀ ਆਉਂਦੇ ਰਹਿਣਾ, ਤੁਹਾਨੂੰ ਮਿਲ ਹੀ ਦਾਂਗਾ ਉੱਥੇ ਆਏ।
ਕੋਈ ਗੱਲ ਨਹੀਂ ਬੱਬੇ, ਮੋਹਾਲੀ ਮੁੱਲਾ ਪਰ ਹੈ।
ਅਸੀਂ ਤਾਂ ਹਰਿਆਣੇ ਤੋਂ ਭਾਈ।
ਤੇ ਇਹ ਜੀ ਚੈਨਲ ਹੈਗਾ ਸਾਡਾ ਇੱਕ ਤਾਂ ਸਾਡਾ ਪੰਜਾਬ, ਉਹ ਹਿੰਦੀ ਚ ਆ, ਉਹਦੇ 'ਚ ਵੀ ਤੁਸੀਂ ਦੇਖ ਸਕਦੇ ਹੋ ਸਾਡਾ ਪੰਜਾਬ। ਤੇ ਇੱਧਰ ਮੇਰਾ ਭਰਾ ਜੀ, ਇਹਦਾ ਹੈਗਾ ਰੌਣਕ ਦੇ ਪਾਪਾ ਦੇ ਨਾਂ ਤੇ।
ਸੋ ਮੇਰੇ ਗੁੜੀਆ ਹੋਈ ਸੀਗੀ ਇੱਕ ਸਾਲ ਪਹਿਲਾਂ ਤੇ ਆਪਾਂ ਉਹਦੇ ਨਾਂ ਤੇ ਰੱਖਤਾ ਰੌਣਕ ਦੇ ਪਾਪਾ।
ਤੇ ਜਿੱਦਣ ਉਹ ਹੋਈ ਆ, ਅਸੀਂ ਉਹਦਾ ਨਾਂ ਵੀ ਰੌਣਕ ਰੱਖਿਆ। ਕਿਉਂ? ਕਿਉਂਕਿ ਉਹ ਘਰ ਦੇ ਵਿੱਚ ਰੌਣਕ ਲੱਗ ਗਈ ਤੇ ਕਈ ਪਹਿਲਾ ਜਵਾਕ ਸੀ ਇਹਦਾ, ਤੇ ਉਹਦੇ ਕਰਕੇ ਅਸੀਂ ਉਹ ਨਾਂ ਰੌਣਕ ਰੱਖਿਆ ਤੇ ਉਹਦਾ ਚੈਨਲ ਵੀ ਨਾਂ ਹੀ ਉਹਦੇ ਤੇ ਰੱਖਤਾ।
ਤੇ ਹੁਣ ਤੇ ਤੇ, ਅਹ, ਪਿਛਲੇ ਦਿਨੀ ਅਸੀਂ ਜਨਮ ਦਿਨ ਮਨਾਇਆ, ਬਹੁਤ ਸਾਡਾ ਬੱਚਾ ਸ਼ਰਾਰਤੀ ਹੋ ਗਿਆ ਤੇ ਸਾਰਿਆਂ ਨੇ ਬਾਈ ਦਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਬਾਈ ਮਿਲਿਆ ਸੋ ਘੈਂਟ ਬਾਈ। ਬਾਕੀ ਕਨੈਕਟ ਰਵਾਂਗੇ ਅਸੀਂ।
ਬਾਈ ਦੇ ਚੈਨਲ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇੱਕ ਦੂਜੇ ਦੀ ਸਪੋਰਟ ਕਰੋ ਤੇ ਬਾਈ ਦਾ ਚੈਨਲ ਵੱਧ ਤੋਂ ਵੱਧ ਸ਼ੇਅਰ ਕਰੋ। ਵੀ ਅਸੀਂ HemkundSahib ਮਿਲੇ ਤਾਂ ਜਦੋਂ ਦੇਖਿਆ ਨਾ ਇਧਰੋਂ ਬਾਈ ਵੀ ਆਵੇ, ਅਸੀਂ ਵੀ ਇਧਰੋਂ ਕਹਿੰਦੇ ਟਾਕਰੇ ਹੋ ਗਏ ਇੱਧਰ ਫਿਰ। ਤੇ ਬਾਈ ਮਿਲਦੇ ਆ।
ਆਪਣਾ ਕੀ ਨਾਮ ਹੈ ਭਾਈ?
ਮੇਰਾ ਹੀ ਮੋਨੂ ਰੁਪਾਲ ਆ ਜੀ।
ਆਪਣਾ?
ਮੇਰਾ ਲਖਵਿੰਦਰ ਲੱਕੀ ਬਾਈ।
ਮੇਰਾ ਧੀਰਜ ਨਾਮ ਹੈ ਭਾਈ।
ਠੀਕ ਆ ਜੀ, ਅਸੀਂ
ਚਲੋ ਠੀਕ ਹੈ ਜੀ, ਤੁਹਾਨੂੰ ਮਿਲਦੇ ਆ ਫਿਰ ਅਗਲੇ
ਓਕੇ ਭਾਜੀ,
ਠੀਕ
ਸਫ਼ਰ ਤੇ।
ਓਕੇ
ਠੀਕ ਹੈ,
ਆ ਵੀਰੇ, ਠੀਕ ਆ ਵੀਰੇ, ਓਕੇ ਜੀ, ਠੀਕ ਆ
ਜੀ, ਆਲ ਦੀ ਬੈਸਟ।
ਓਕੇ, thank you.
ਵੀਰੇ।
Sheru, ਇਹ ਸੀਗਾ ਜੰਗਲ ਚੱਟੀ ਦੀਆਂ ਦੁਕਾਨਾਂ ਤੇ ਸਾਡੇ ਬੰਦੇ ਨੀ ਲੱਭ ਰਹੇ, ਥੱਕਦੇ ਭੱਜਦੇ ਸਭ ਜਾ ਰਹੇ ਨੇ।
ਟਾਈਮ ਕਿੰਨਾ ਹੋ ਗਿਆ?
ਟਾਈਮ ਬਾਰਾਂ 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 ਬਾਰਾਂ।
ਲੋ ਇਹਨੂੰ ਪੁੱਛਣਾ ਵੀ ਕਿੰਨਾ ਬਾਰਾਂ ਮੈਂ ਦਸ ਮਿੰਟ ਹੋ ਗਏ ਬਾਰਾਂ।
ਬਸ ਹੁਣ ਥੱਲੇ ਪਹੁੰਚਣ ਵਾਲੇ, ਕਰਮੇ ਦਾ ਫੋਨ ਫੋਨ ਆ ਚੁੱਕਾ।
ਹਾਂ, ਸਾਨੂੰ ਕੁੱਟੂਗੇ ਬਣਾਉਂਦੇ ਜਾਂਦੇ ਹੈ, ਬਣਾਉਂਦੇ ਬਣਾਉਂਦੇ ਜਾਂਦੇ ਹੈ।
ਇਹ ਪੜਾਉਂਜੇ ਲੋਕਲ ਦੀ ਹੈ। ਕੀ
ਕਿਆ ਹਾਲ ਹੈ ਜੀ?
ਹੋਰ ਠੀਕ ਠਾਕ ਹੈ?
ਹਾਲ ਹੈ ਭਾਈ?
ਵਧੀਆ ਜੀ, ਹੋਰ ਸੁਣਾਓ, ਠੀਕ ਠਾਕ ਹੋ?
ਅਰੇ
ਐ ਠੀਕ ਠਾਕ ਹੈ ਫਿਰ ਜਾਏ ਲੈ ਇਹਨਾਂ ਦੀ ਮੜੀ ਇੰਟਰਵਿਊ ਲੈ
ਜਾਏ ਕਿਵੇਂ ਉੱਪਰ?
ਐਨ ਹੁਣ ਤਾਂ ਠੰਡੇ ਹੀ ਹੈ, ਚੱਲ ਰਿਹਾ ਤਾਂ ਸਾਰੇ ਪਾਸੇ ਚੱਲ ਰਿਹਾ,
ਕਾਟੋ ਰਹੇ। ਕਿੰਨੇ ਵਜੇ ਤੁਰੇ ਤੁਸੀਂ?
ਦੋ ਹੋਰ ਨੇ ਪਿੱਛੇ।
ਸਭ ਲਾਗੇ ਲਾਗੇ ਆ, ਦੋ ਪੈ ਕਦਮ ਪਿੱਛੇ, ਦੋ ਕਦਮ ਅੱਗੇ।
ਆ ਇਕੱਠੇ ਤੁਰੇ ਹੋ।
ਹਾਂ ਹਾਂ,
ਕੱਲ ਤਾਂ ਬਰਫ਼ ਪੈ ਗਈ ਉੱਪਰ,
ਕੱਲ ਅਸੀਂ ਫਿਰ ਰਾਤ ਸਾਨੂੰ ਉੱਪਰ ਰਹਿਣਾ ਪਿਆ, ਬਰਫ਼ ਪੈ ਕੇ ਉੱਪਰੋਂ ਥੋੜਾ
ਮੀਂਹ ਬਹੁਤ ਆਇਆ।
ਸਿਰੇ ਸਿਰੇ
ਹਾਂ,
ਸਿਰੇ ਅਸੀਂ ਮੱਥਾ ਟੇਕ ਲਿਆ।
ਬਰਫ਼ ਪੈ ਗਈ ਸੀ। ਹਾਂ,
ਮੱਥਾ ਟੇਕ ਕੇ ਜਦੋਂ ਬਰਫ਼ ਲੱਗ ਪਈ ਪੈਣਾ, ਮੀਂਹ ਲੱਗ ਪਿਆ, ਫਿਰ ਹੌਲੀ ਹੌਲੀ ਆਏ, ਫਿਰ ਉੱਪਰ ਰਹਿਣਾ ਪਿਆ ਸਾਨੂੰ।
ਅੱਛਾ।
ਹਾਲੇ ਵੀ ਨੀਚੇ ਪਹੁੰਚਣੇ ਨੂੰ ਅੱਧਾ ਕਿਲੋਮੀਟਰ ਪਿਆ। ਬੰਦੇ ਕਾਫੀ ਮਿਲੀ ਜਾਂਦੇ ਆ, ਪਰ ਮੌਸਮ ਵੀ ਖਰਾਬ ਹੋ ਜਾਂਦਾ ਠੀਕ ਦੇ ਨਾਲ ਨਾਲ। ਤੇ ਸਾਰੇ ਬੰਦੇ ਨੀਚੇ ਪਹੁੰਚ ਚੁੱਕੇ ਨੇ। ਬਾਈ ਯਾਤਰਾ ਚੱਲਣੀ ਦੋ ਵਜੇ ਤੱਕ ਔਨ ਟਾਈਮ, ਬਾਕੀ ਜਾਣ ਦਾ ਜਦੋਂ ਚਾਹੇ ਨੌ ਵੱਜ ਜਾਣ ਤਾਂ ਵੀ ਕੋਈ ਟੈਨਸ਼ਨ ਨਹੀਂ। ਭੱਜਿਆ ਭੱਜਿਆ ਤਕਰੀਬਨ ਪਹੁੰਚ ਹੀ ਚੱਲਿਆ ਥੱਲੇ।
ਆਪ ਭੱਜਿਆ ਉਹ।
ਪੁਲਸੀਆ ਦੌੜੀ ਫਿਰਦਾ ਸਾਡਾ। ਆ ਗਏ ਜੀ ਟੈਕਸੀ ਸਟੈਂਡ। ਬਾਕੀ ਸਾਡੀਆਂ ਫੌਜਾਂ ਕਿੱਥੇ ਆ ਉਹ ਦੇਖ ਹੁਣ ਸਾਡੇ ਬੰਦੇ। ਕਿਆ ਬਾਤ ਹੈ, ਕਿਆ ਬਾਤ, ਤੋਲ ਲੱਤਾਂ ਕਰ ਲਈਆਂ ਸਿੱਧੀਆਂ।
ਐਨ ਐਸ ਐਫ ਚੱਲਿਆ ਮੈਂ।
ਇੱਕੀ ਹਜ਼ਾਰ।
ਬਸ ਹੁਣ ਕਰਦੇ ਹਾਂ ਟੈਕਸੀ ਤੇ ਉਸ 'ਚ ਬਹਿੰਦੇ ਹਾਂ ਤੇ ਅੱਗੇ ਚੱਲਦੇ ਹਾਂ। ਸਾਡੇ ਬੰਦੇ ਕਿੱਥੇ ਆ? ਮੈਂ ਦੱਸਿਆ ਨਹੀਂ ਪਹਿਲਾਂ। ਦੇਖੀ ਦੇਖੀ ਆ। ਲਓ ਜੀ, ਪਹੁੰਚ ਗਏ ਆਪਾਂ govind ghat. ਬਸ ਜਿਹੜਾ ਕੱਚੀ ਸੜਕ ਹੈ ਇੰਨੀ ਕੀ ਹੈ, ਥੋੜੀ ਜੀ, ਜ਼ਿਆਦਾ ਨਹੀਂ ਹੈ।
ਆ ਸਾਹਮਣੇ ਪੁਲ ਹੈ, ਥੋੜੀ ਚੜਾਈ ਥੋੜੀ ਤਰਾਈ, ਬਾਕੀ ਫੌਜਾਂ ਨਿਕਲ ਗਈਆਂ ਸਾਡੀਆਂ ਅੱਗੇ। ਠੀਕ ਹੈ, ਇਸ ਟਾਈਮ ਤਾਂ ਯਾਤਰਾ ਤੇ ਥੋੜੇ ਬੰਦੇ ਘੱਟ ਜਾਂਦੇ ਆ। ਡੇਢ ਵੱਜ ਰਹੇ, ਹੁਣ ਗੱਡੀ ਘਰ ਜਾ ਕੇ ਆਪਣਾ ਸਮਾਨ ਕੱਢੀਏ ਤੇ ਅੱਗੇ ਮਾਣਾ ਵੱਲ ਜਾਣ ਦੀ ਕਰੀਏ ਕਿਰਪਾਲਤਾ। ਨਵੇਂ ਪੁਲ ਤੇ ਬਾਈਕ ਤਾਂ ਆ ਰਹੇ ਨੇ, ਗੱਡੀਆਂ ਨਹੀਂ ਦੇਖ ਰਹੇ, ਗੱਡੀ ਗੁੱਡੀ ਕੋਈ ਲੰਘ ਜਾਵੇ ਤਾਂ। ਇਹ ਆ ਪੁਲ ਨਵਾਂ, ਦੇਖ ਲਓ ਪੁਲ ਨੂੰ। ਅਸੀਂ ਦੋਨੋਂ ਆ ਪੁਲ 'ਚ, ਮੈਂ ਅਸੀਂ ਦੋਵੇਂ ਆ ਪੁਲ 'ਤੇ, ਕੋਈ ਨਹੀਂ ਅੱਗੇ ਨਾ ਪਿੱਛੇ। ਜਨਰੇਟਰ ਨਾਲ ਕੇ ਕੰਮ ਹੋ ਰਿਹਾ ਇੱਥੇ ਪੂਰਾ ਦਿਨ ਰਾਤ। ਚਲੋ ਹੁਣ ਗੁਰਦੁਆਰਾ ਸਾਹਿਬ ਵੜੀਏ ਤੇ ਆਪਣੇ ਗਠਰੀ ਘਰ ਜਾ ਕੇ ਸਮਾਨ ਕੱਢਦੇ ਹਾਂ। ਸੰਗਤ ਵਾਪਸੀ ਵੱਲ ਜਾਂਦੇ ਹੋਏ ਅਸੀਂ ਬੈਠੇ ਸੀਗੇ ਇੱਥੇ ਸਲਾਹ ਕਰਨ, ਤੇ ਸਾਡਾ ਇੱਕ ਬੰਦਾ ਥੋੜਾ ਜ਼ਿਆਦਾ ਥਕਾਵਟ ਮੰਨ ਰਿਹਾ ਤੇ ਉਹਦੀ ਹੋ ਰਹੀ ਮਸਾਜ। ਆ ਬੈਠਾ ਸਾਹਮਣੇ ਮਿਸ ਫੂਲਨ ਫੁੱਲੂ। ਹਾਂਜੀ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਮਸਾਜ ਕਰਾ ਕੇ? ਬਹੁਤ ਵਧੀਆ ਲੱਗ ਰਿਹਾ ਨਾ? ਬੜੇਗਾ ਕੰਮ ਮਸਾਜ ਵਾਲਾ? ਚਲੋ ਵਧੀਆ ਹੈ ਜੀ। ਇਹ ਬੰਦਾ ਮਸਾਜ ਵਾਲਾ, ਕੀ ਨਾਮ ਹੈ ਭਾਜੀ? ਮੁਰਸਲੀਨ। ਮੁਰਸਲੀਨ ਨਾਮ ਹੈ। ਇਹਦੀ ਮਸਾਜ ਹੋ ਰਹੀ ਹੈ। ਬਾਕੀ ਦੇਖ ਲਓ ਸਿਆਣੇ ਬੰਦੇ ਵੀ ਇੱਥੇ ਬੈਠੇ। ਸਹਾਰਨਪੁਰ ਤੋਂ ਹੈ ਮੁੰਡਾ ਜੀ ਇਹ। ਇਹ ਸਾਡੇ ਨਾਲ ਸਿਆਣੇ ਬਿਆਣੇ ਨਿਆਣੇ ਸਾਰੇ ਦੇਖੋ ਮੌਜਾਂ ਮਾਰ ਤੇ ਪਏ ਪਲੈਨਿੰਗ ਕਰ ਰਹੇ ਹੈ। ਤੇ ਹੁਣ ਸਲਾਹ ਕਰਦੇ ਹਾਂ ਇੱਥੇ ਰਹਿਣ ਦੀ, ਤੇ ਕੱਲ ਸਵੇਰ ਦਾ ਤੁਹਾਨੂੰ ਦਿਖਾਉਂਦੇ ਹਾਂ ਨਵੇਂ ਨਜ਼ਾਰੇ। ਅਸੀਂ ਜਾ ਰਹੇ ਹਾਂ ਹੁਣ ਹਾਲ 'ਚ, ਬਾਹਰ ਦਾ ਮੌਸਮ ਖਰਾਬ ਹੈ। ਹਾਏ ਤੇਰੀ, ਹਾਲੇ ਤਾਂ ਦੇਖਣ ਆਇਆ ਸੀ ਥੋੜੀ ਦੇਰ।